ਇਹ ਵੀ ਬੰਦ ਕਰਾਓ। ਨਹੀਂ ਨਹੀਂ, ਆਪਾਂ ਥੱਲਿਓਂ ਦੀ ਕੱਢ ਲੈਣੀ, ਐ ਨੂੰ ਕੱਢ ਲੈਣੀ ਆਪਾਂ ਐ ਨੂੰ ਕੱਢ ਲੈਣੀ।
ਆ ਜੋੜ ਦੇ ਪਾਸੇ ਕਰ ਲਓ ਮਾੜੀ ਜਿਹੀ।
ਨਹੀਂ, ਠੀਕ ਹੈ, ਲੰਘ ਜਾਣੀ, ਵਧੀਆ ਲੰਘ ਜਾਣੀ।
ਜਿੱਦਾਂ ਕੇਬਲ ਚੱਲਦੀ ਉਸ ਤਰ੍ਹਾਂ ਹੀ ਜੋੜਦੇ ਜਾਣਗੇ। ਇੱਥੋਂ ਘੁਮਾ ਘੁਮਾ ਮਗਰ ਘੁੰਮਦੇ ਮੈਂ ਕਿਵੇਂ ਬੈਠ ਕੇ ਮੈਂ ਘੁਮਾ ਦੇ ਚੜ ਕਰ ਅਗਲਾ ਬੂਹਾ।
ਉਹ ਤੂੰ ਨਾਲਾ ਨਹੀਂ ਕਿਹਾ।
ਤੂੰ ਨਾ ਖਰਾਬ ਕਰ।
ਨਾਲਾ ਉਹ ਤੇ ਨਾਲਾ ਬਿੜੀ ਘੁੰਮਦੀ।
ਇਹਨੂੰ ਤਾਂ ਮਹੀਨੇ ਲੱਗ ਜਾਣੇ ਆ ਨਾ ਮੰਤਰੀ ਸਾਹਿਬ ਸੁੱਕਣ ਨੂੰ, ਹਨਾ?
ਹਾਂਜੀ, ਬਿਲਕੁਲ ਜੀ, ਬਿਲਕੁਲ। ਇਹਨੂੰ ਤੇ ਜੇ ਪਾਣੀ ਲਹਿ ਗਿਆ ਨਾ,
ਤਗੜੇ ਹੋ ਕੇ ਕੰਮ
ਹਾਂਜੀ।
ਪਾਣੀ ਲੱਥੇ ਤੋਂ ਵੀ ਇਹਨੂੰ 2-3 ਮਹੀਨੇ ਵੱਤਰ ਆਉਂਦੀ ਨੂੰ ਲੱਗ ਜਾਣੇ ਆ।
ਪਾਛੋਂ 22 ਦਿਨ ਹੋ ਗਏ ਜੀ ਅੱਜ।
ਅੱਜ 22 ਦਿਨ ਹੋ ਗਏ ਅੱਜ ਪਾਣੀ ਚੱਲਦੇ ਨੂੰ।
22 ਦਿਨ ਹੋ ਗਏ ਜੀ ਉੱਥੇ ਪੜਾ ਲਾਏ ਨੂੰ, ਵੇਖੋ ਤਰਪਾਲ ਚ ਰਾਤ।
ਕੰਧਾਂ ਕੁੰਧਾਂ ਵਿਚਾਰਿਆਂ ਦੀਆਂ ਉਧਰ ਦੇਖੋ ਕਿਵੇਂ ਡਿੱਗ ਪਈਆਂ, ਉਹ ਖੋਲੇ ਬਣ ਗਏ ਆ।
ਹਾਂਜੀ।
ਇੱਕ ਘਰ ਆ ਉਹ ਆ ਸਾਹਮਣੇ ਇਹਨਾਂ ਦਾ, ਉਹ ਮੈਨੂੰ ਲੱਗਦਾ ਤੁਹਾਂ ਕਿਤੇ ਥੋੜਾ ਚਿਰ ਹੀ ਹੋਇਆ ਬਣਾਏ ਨੂੰ।
ਹਾਂਜੀ।
ਆ ਤੇ ਉਹ ਵੀ ਗਲ ਜਾਣਾ,
ਹਾਂਜੀ, ਉਹ ਪਾੜ ਇੱਕ ਪਾੜ ਗਿਆ ਜੀ,
ਪਾੜ ਗਿਆ,
ਉਹ ਵੀ ਪਾੜ ਗਿਆ।
ਪਾੜ ਗਿਆ ਆਪਾਂ ਉਹ ਵੇਖ ਕੇ ਆਏ ਮੰਤਰੀ ਸਾਹਿਬ।
ਆ ਤੂੰ ਮੰਤਰੀ ਸਾਹਿਬ ਤੋਂ ਫੜ ਲੈ, ਇਹਨਾਂ ਨੂੰ ਬੈਠ ਜਾਣ, ਕਰ
ਨਹੀਂ ਨਹੀਂ, ਕੋਈ ਨਹੀਂ,
ਲਓ ਫੜੋ ਮੰਤਰੀ।
ਲੈਣਗੇ।
ਕੋਈ ਨਹੀਂ, ਚਲੋ ਮੈਂ ਕਰਦਾ, ਮੈਂ ਕਰਦਾ, ਮੈਂ ਕਰਦਾ, ਤੂੰ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਮੈਂ ਬਹਿ ਕੇ ਕਰ ਲਈ ਨਾ, ਐਨੂੰ ਹੋ ਜਾ।
ਚੱਲ ਕੋਈ ਨਹੀਂ, ਉਹ ਕਰ ਲੂਗਾ ਜੀ। ਮੁੰਡੇ
ਬੈਠੋ ਤੁਸੀਂ ਫਿਰ ਬੈਠੋ।
ਹਾਲ ਇਹ ਬਹਿ ਕੇ ਕਰ ਲਈਦੀ ਆ।
ਇਹਨੇ ਤਾਂ ਅੱਜ ਚਲਾਣੀ ਹੈ ਜੀ, ਤੁਸੀਂ ਰੋਜ਼ ਹੀ ਸੇਵਾ ਕਰ ਰਹੇ ਹੋ।
ਆਉਂਦੇ ਮੁੜ ਕੇ।
ਨਹੀਂ, ਤੈਨੂੰ ਜਾਚ ਨਹੀਂ ਨਾ ਹੋਣੀ,
ਕਿਸ਼ਤੀ ਵਾਲੀ ਸੇਵਾ ਨਹੀਂ ਹੈ।
ਫਿਰ ਮੈਨੂੰ ਸਿਖਾ ਦਿਓ ਜੀ ਤੁਸੀਂ।
ਤੂੰ ਸਾਡੇ ਕੋਲ 2 ਦਿਨ ਰਹਿ, ਤੈਨੂੰ ਸਿਖਾ ਦਿੰਨੇ।
ਇੱਥੇ ਹੀ ਰੱਖ ਕੇ ਰਹੋ ਜੀ, ਇੱਥੇ ਹੀ ਰਵਾਂਗੇ ਹੁਣ ਜੀ।
ਸਾਈਡ ਤੇ ਬੈਠ।
ਐਮਐਲਏ ਸਾਹਿਬ ਵੀ ਨਾਲ ਹੀ ਆ ਸਾਡੇ ਤੁਹਾਡੇ।
ਬਹਿ ਜਾਓ, ਬਹਿ ਜਾਓ,
ਓਏ ਇੱਧਰ ਨਾ ਜਾਈਂ ਤੂੰ ਭਰਾਵਾ, ਤੂੰ ਸੈਂਟਰ 'ਚ ਬੈਠ ਜਾ।
ਬਹਿ ਜਾਓ।
ਪਾਣੀ ਬੜਾ ਡੂੰਘਾ ਜੀ ਇੱਥੇ।
ਪਾਣੀ ਇੱਥੇ 10-10 11-11 ਫੁੱਟ ਪਾਣੀ ਆ।
ਇਹ ਦੂਗਾ ਦੂੜੂਗਾ।
ਕਿਸ਼ਤੀ ਚਲਾ ਕੇ ਜਿਹੜਾ ਵਾ ਕਿਸਾਨ ਦੇ ਘਰ ਪਹੁੰਚ ਰਹੇ ਨੇ।
ਜਾਊਗੀ ਉਹ।
ਜਿਹੜੇ ਕਿ ਕਿਸ਼ਤੀ ਵਿੱਚ ਬੈਠ ਕੇ ਕਿਸਾਨ ਦੇ ਘਰ ਪਹੁੰਚ ਰਹੇ ਨੇ।
ਉਹ ਛਿੰਦਾ ਹੋਵੇ ਘਰ ਹੋਵੇ, ਛਿੰਦਾ ਹੋਵੇ।
ਮੁਹੱਈਆ ਜਿਹੜੀ ਆ ਉਹ ਕਿਸਾਨਾਂ ਨੂੰ ਕਰਵਾਈ ਜਾ ਰਹੀ ਹੈ।
ਆਪਾਂ ਭਾਊ ਛਿੰਦਾ ਦਾ ਘਰ ਵੇਖਣ ਚੱਲੇ ਆ। ਇਹ ਜਿੱਦ ਕਰਨ ਡਿਆ ਸੀ ਵੀ ਮੇਰਾ ਘਰ ਵੇਖ ਕੇ ਆਓ, ਮੈਂ ਨਵਾਂ ਬਣਾਇਆ ਤੇ ਮੇਰਾ ਘਰ ਪਾਟ ਗਿਆ। ਤੇ ਮੈਂ ਤੇ ਪਹਿਲਾਂ ਕਿਹਾ ਸੀ, ਮੈਂ ਕਿਹਾ ਜਾਣ ਦਿਓ, ਕਹਿੰਦੇ ਨਹੀਂ ਘਰੇ ਕਰਾਂ ਜਾਣਾ।
ਅਸੀਂ ਆਖਿਆ
ਤੇ ਚਲੋ ਵੇਖੋ ਸਾਡੇ ਭਰਾ ਨੇ, ਜੇ ਅਸੀਂ ਇਹਨਾਂ ਦੇ ਦੁੱਖ ਦਰਦ ਨਹੀਂ ਸੁਣਨੇ, ਅਸੀਂ ਇਹਨਾਂ ਦੇ ਘਰ ਨਹੀਂ ਵੇਖਣੇ ਤੇ ਕਿਹਨੇ ਵੇਖਣੇ ਆ? ਤੇ ਬਾਕੀ ਇਹਨਾਂ ਭਰਾਵਾਂ ਦੇ ਜਿਹੜਾ
ਸ਼ੁਕਰ ਆ, ਸ਼ੁਕਰ ਆ ਕਿ ਰੱਬ ਦੀ ਕਰੀ ਨੂੰ। ਸਾਡਾ ਵੀ ਚੇਤਾ ਆਇਆ, ਇਹਨੇ ਗਿੱਲ ਨੂੰ ਵੀ ਜਿਤਾਇਆ, ਉਹਦਾ ਵੀ ਚੇਤਾ, ਉਹਨੂੰ ਵੀ ਚੇਤਾ ਨਹੀਂ ਆਇਆ ਸਾਡਾ।
ਉਹ ਮੁੜ ਕੇ
ਨਹੀਂ, ਅਸੀਂ ਭਾਊ ਸੱਚੀ ਗੱਲ ਆਖਾਂਗੇ।
ਨਹੀਂ ਨਹੀਂ, ਜਿਹੜੀ ਕੋਈ ਸੱਚੀ ਗੱਲ ਕਰਨੀ ਚਾਹੀਦੀ, ਕੋਈ ਗੱਲ ਨਹੀਂ, ਇਹ ਚ ਕਿਹੜੀ ਗੱਲ।
ਇਹਦਾ ਵੇਲਾ ਡੋਜ ਦਾ ਕੀਤਾ ਸਾਨੂੰ ਪਤਾ ਜੋ ਸਾਡਾ ਹੋਇਆ ਆਂਦੇ ਪੱਕੀ ਕਰਕੇ ਤੁਹਾਨੂੰ ਉੱਥੇ ਲਾਉਂਗੇ ਤੇ ਬੰਦ ਦੱਸਿਆ ਕਿ ਪੀਣਾ ਖਾਣਾ ਆ ਜਲੋ ਕਦਾ ਵੀ ਕਰ ਦੋ ਇਹਨਾਂ ਨੇ ਕਰ ਦਾਂਗੇ ਮੁੜ ਕੇ ਨਹੀਂ ਹੋਇਆ।
ਹਾਂ ਭਰਾਵਾ,
ਬੁੱਢੇ ਕੋਟ ਮੈਨੂੰ ਦੇ ਕੇ ਗਏ ਆਪਾਂ ਇਹ ਤੁਹਾਡੀ
ਅਸੀਂ ਕੋਲੋਂ ਖਰਚਾ ਹੀ
ਆ ਹਿਸਾਬ ਲਓ ਕਿੰਨਾ ਲੰਮਾ ਤੇ ਥੱਲੇ ਨਹੀਂ ਲੱਗਣ ਦਿਆ ਕਿਤੇ ਵੀ।
ਕੋਲੋਂ 8-7 ਲੱਖ ਰੁਪਈਆ ਆਪਾਂ ਲਾਇਆ।
ਹੂੰ।
ਤੁਹਾਡਾ ਕਾਰਡ ਰੱਖਿਆ ਮੰਤਰੀ ਸਾਹਿਬ।
ਤੁਹਾਡਾ ਰਿਕਾਰਡ ਰੱਖਿਆ ਮੈਂ,
ਤੇ ਹੋਰ
ਧੰਨਵਾਦ ਬਾਬਾ ਜੀ, ਧੰਨਵਾਦ ਜੀ।
ਦੇ ਕੇ ਗਏ ਜੀ।
ਉਹ ਵੀ ਵਿਆਜੂ ਫੜ ਕੇ ਤੰਗ ਹੋ ਗਏ, ਕੰਮ ਪਰਾ ਕੀਤਾ। ਕੋਈ ਨਹੀਂ ਤਾਂ ਹਾਂ ਤੋਂ ਲੈ ਕੇ ਆਉਂਦੇ ਨਾ।
ਤੇ ਹੋਰ ਸਹੀ ਜੇ, ਸਹੀ ਜੇ, ਸਹੀ ਜੇ, ਸਹੀ ਜੇ, ਸਹੀ ਜੇ।
ਨਾ ਨਾ ਨਾ, ਅਸੀਂ ਲਾੜਾ ਬਾਰੇ ਲਾੜਾ ਨਾ ਠੀਕ ਨਾ ਜਿੱਥੇ ਬੈਠੇ ਬੈਠੇ ਉਹ ਨਾ ਆਪੇ ਹੱਥ ਲਾਣਾ ਬਾਰੇ ਕੰਮ ਖਰਾਬ ਹੋਣਾ
ਪਾਣੀ ਬੜਾ ਏ, ਪਾਣੀ ਬੜਾ ਏ। ਬੈਠੇ ਰਹੋ, ਕੁਛ ਨਹੀਂ ਹੁੰਦਾ। ਆ ਰੁੜ ਜੂ ਤਾਂ ਬੁਲਾ ਲਾਂਗੇ ਤਾਂ ਮੇਰੇ ਰੁੜਦੀ
ਲਾਣਾ ਹੀ
ਨਹੀਂ ਨਹੀਂ, ਕੋਈ ਨਹੀਂ। ਆ ਇਧਰ ਲੈ ਆ, ਥੱਲੇ ਥੱਲੇ ਨਹੀਂ ਲੱਗਦਾ, ਇੰਨਾ ਜ਼ਿਆਦਾ ਪਾਣੀ ਹੈ।
ਖਿੱਚ ਪੁੱਤ ਖਿੱਚ, ਜ਼ੋਰ ਲਾਉਣ।
ਨਾ ਨੱਪ ਗਿਆ, ਉਹ ਸਿੱਧ ਕੇ ਲੱਗੇ ਪੂਰੇ ਨੂੰ।
ਸਹੀ ਹੈ, ਸਹੀ ਹੈ, ਸਹੀ ਹੈ।
ਥੱਕ ਕੇ ਫੜ ਦੱਸਦੀ, ਫਿਰ ਫੜ ਲਾਂਗੇ।
ਕੋਈ ਨਹੀਂ, ਟਾਈਮ ਆਤੀ ਜਾਏਗਾ।
ਉਹ ਬਾਹਰ ਰੱਖੀ ਪਾਣੀ ਚਕਾਈ।
ਪਹਿਲਾਂ ਦੱਸੋ, ਅੱਜ ਤੱਕ ਇਹੋ ਜਿਹਾ ਮੰਤਰੀ ਵੇਖਿਆ ਕੋਈ?
ਸ਼ੁਕਰ ਆ ਰੱਬ ਦੀ ਘੜੀ ਨੂੰ ਹੱਥ ਜੋੜਨਾ ਭਰਾਵਾ ਅਸੀਂ ਤੇ।
ਵੇਖ ਲਓ ਤੁਸੀਂ ਜੀ, ਵਰਦੇ ਮੀਂਹ 'ਚ ਬੇੜੀ 'ਚ ਆ ਤੁਹਾਡਾ ਘਰ ਵੇਖਣ ਆਉਂਦਾ। ਤੁਸੀਂ ਕਿਹਾ ਕਿ ਭਾਊ ਦਾ ਘਰ ਵੇਖ ਕੇ ਆਉਣਾ ਤੇ ਮੰਤਰੀ ਸਾਹਿਬ ਉਸੇ ਵੇਲੇ ਤੁਰ ਪਏ।
ਅੱਗੇ ਜਾਏ ਉਦੋਂ ਸਾਡੇ ਤਰ੍ਹਾਂ ਇਹਨਾਂ ਬਲੇ ਬਾਅਦ ਚ ਪਿੱਛੋਂ
ਧੰਨਵਾਦ ਆ। ਅਸੀਂ ਤਾਂ ਅੱਗੇ ਅੱਗੇ ਨਹੀਂ, ਮੰਤਰੀ ਸਾਹਿਬ ਸਾਨੂੰ ਛੱਡ ਕੇ ਲੰਘ ਜੂ, ਇਹ ਤੇ ਖਲੋ ਕੇ ਲੰਘ ਜੂ ਸਾਡੇ ਕੋਲ।
ਕਿਸੇ ਦਾ ਘਰ ਛੱਡ ਕੇ ਤੁਸੀਂ ਵੇਖੋ ਪਾਣੀ ਕਿੰਨਾ ਡੂੰਘਾ।
ਹਾਂ, ਉਹਨਾਂ ਨੂੰ ਪਤਾ ਵਾ ਕਿ ਆ ਬੈਠਾ।
ਇੱਥੇ ਸੁੱਟ ਕੇ ਵੇ ਮੰਤਰੀ ਸਾਹਿਬ, ਸੁੱਟ ਕੇ ਚੱਕਰ ਸਿੱਧਾ।
ਹੂੰ।
ਇੱਥੇ ਤੇ ਸੁੱਟ ਕੇ।
ਨਹੀਂ, ਮੈਨੂੰ ਪਤਾ ਨਹੀਂ ਲੱਗਦਾ ਥੱਲੇ, ਬਹੁਤ ਡੂੰਘਾ।
ਦੇ ਨਾਲ, ਇਹਨਾਂ ਵੀਰਾਂ ਦੇ ਨਾਲ ਖੜੇ ਆ, ਕਿਉਂਕਿ ਸਾਡੀ ਕੌਮ ਦੇ ਵਿੱਚ ਹੀ ਸੇਵਾ ਭਾਵਨਾ ਜਿਹੜੀ ਉਹਦਾ ਪਰਮਾਤਮਾ ਲਿਖ ਕੇ ਭੇਜਦਾ ਔਰ ਇਹਨਾਂ ਨੇ ਸਾਨੂੰ ਚੁਣ ਕੇ ਭੇਜਿਆ ਔਰ ਅਸੀਂ ਇੱਕ ਇੱਕ ਸਾਡੀ ਪਾਰਟੀ ਦੇ ਐਮਐਲਏ, ਸਾਰੇ ਸਾਡੇ ਚੇਅਰਮੈਨ, ਸਾਡੇ ਮੰਤਰੀ ਸਾਹਿਬਾਨ, ਸਾਡੀ ਸੀਨੀਅਰ ਲੀਡਰਸ਼ਿਪ ਇਹਨਾਂ ਆਪਣੇ ਭੈਣ ਭਰਾਵਾਂ ਦੇ ਨਾਲ ਖੜੇ ਆ ਔਰ ਜਿੰਨੀ ਕੋਸ਼ਿਸ਼ ਅਸੀਂ
ਕੋਈ
ਇੱਥੇ ਪਾਣੀ ਤੇਜ਼ ਹੋਣ ਲੱਗ ਪਿਆ।
ਜਿੰਨੀ ਵੀ ਸਾਡੇ ਤੋਂ ਵੱਧ ਚੜ੍ਹ ਕੇ ਸਾਡੀ ਸੇਵਾ ਹੋਈ, ਅਸੀਂ ਕਰਾਂਗੇ ਇਹਨਾਂ ਦੀ। ਔਰ ਮੈਂ ਬਾਕੀ ਆਪਣੇ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਕਹਿਣਾ ਚਾਹੂੰਗੀ ਕਿ ਆਪਾਂ ਨੂੰ
ਘਰ ਵੀ ਇਹਨਾਂ ਨਾ ਕਿ ਘਰ ਉੱਚਾ ਵਾ ਆਪਣਾ ਥੋੜਾ?
ਨਹੀਂ, ਘਰ ਵੀ ਇਹਨਾਂ ਵਿੱਚ ਚਲੋ ਥੋੜਾ ਘੱਟ ਆ, ਘਰ ਵੀ ਇਹਨਾਂ।
ਘੋੜੇ ਬੱਧੇ ਜੀ ਅਸੀਂ।
ਆਂਦੇ ਬੂਹਾ ਖੋਲ ਕੇ ਵਿਖਾ
ਨਹੀਂ, ਆਪਾਂ ਬਾਹਰੋਂ ਹੀ ਚਲੋ ਵੇਖ ਲਾਂਗੇ। ਸਾਨੂੰ ਪਤਾ ਹੀ ਆ ਵੀ ਨੁਕਸਾਨ ਤੇ ਹੋਇਆ ਹੀ ਆ, ਇਹ 'ਚ ਕੋਈ ਦੋ ਰਾਇ ਨਹੀਂਗੀ, ਹੈਨਾ?
ਆ ਤੂੜੀਆਂ
ਲਗਾ ਕੇ ਬੈਠੀਆਂ ਨੇ। ਔਰ ਬਾਪੂ ਜੀ ਸਾਡੇ ਕਹਿ ਰਹੇ ਸੀ, ਇਹ ਘਰ ਵੀ ਇਹਨਾਂ ਨੇ ਨਵਾਂ ਬਣਾਇਆ, ਥੋੜੀ ਦੇਰ ਹੀ ਲੱਗਦਾ ਹੋਰ ਮੈਨੂੰ। ਔਰ ਸਾਰੇ ਘਰ ਦੇ ਵਿੱਚ ਪਾਣੀ ਖੜਾ ਹੈ ਜੀ। ਇੱਥੇ ਆਲੇ ਦੁਆਲੇ ਜਿੰਨੇ ਘਰ ਆ, ਸਾਰੇ ਘਰ ਤਕਰੀਬਨ 10 ਫੀਟ ਪਾਣੀ ਦੇ ਵਿੱਚ ਜਿਹੜੇ
ਮੰਤਰੀ ਸਾਹਿਬ, ਬੂਹਾ ਖੋਲ ਕੇ ਵੇਖ ਲਓ ਅੰਦਰ ਵੀ।
ਨਹੀਂ, ਬੂਹਾ ਆਪਾਂ ਰਹਿਣ ਦੀ, ਇੱਥੋਂ ਹੀ ਆਵੇ ਪਤਾ ਲੱਗਣ ਦਿਆ ਸਾਰਾ, ਆਵੇ ਦਿਸਦਾ ਪਿਆ ਸਾਰਾ।
ਔਰ ਆਪਣੇ ਪਸ਼ੂਆਂ
ਉਹ ਤਾਂ ਨਾ ਇੱਕ ਮਿੰਟ।
ਤੂੜੀ ਵੀ ਸਾਰੀ ਆ ਤੇ ਦਾਣੇ ਵੀ ਅੰਦਰ।
ਐਨੂੰ ਕਰ ਮਾੜਾ ਜਿਹਾ। ਅਰੇ ਨਾ ਛਾਲ ਮਾਰੀ, ਨਾ
ਛਾਲ ਨਾ ਮਾਰਦੀ ਓਏ, ਪਾਣੀ ਦਾਰੂ ਹੀ।
ਖੋਲ ਤੇ ਭਾਊ।
ਛਾਲ ਨਾ ਮਾਰੀ, ਛਾਲ ਨਾ ਮਾਰੀ।
ਨਾ ਨਾ, ਕੋਈ ਨਾ, ਗੱਲ ਜਾਣ ਦੇ ਲਾਗੇ ਉਹ ਲੱਗੇ ਜਾ ਗੱਲ ਬਣਨੀ।
ਆਵੇ ਸਾਰੀਆਂ ਨੀਆਂ ਬਹਿ ਗਈਆਂ।
ਹੂੰ, ਨਹੀਂ ਪਤਾ ਲੱਗਦਾ ਜੀ, ਬਾਬਾ ਜੀ, ਲੱਗਦਾ ਸਾਰਾ ਪਤਾ। ਆਵੇ ਉਹ ਕੰਧ, ਆਵੇ ਉੱਥੋਂ ਕੰਧ ਵੀ ਪਾੜ ਗਈ ਆ।
ਹਾਂਜੀ, ਜੀ ਵੀ ਇੱਥੇ ਵੜ ਗਏ ਤੇ ਖਤਰਾ ਹੀ ਹੈ, ਜਾਣੇ ਜੀ ਕਦੀ ਵੀ ਡਿੱਗ ਸਕਦਾ।
ਹੂੰ।
ਕਾਕੇ ਪੁੱਤ, ਹੋਰ ਉੱਪਰਾਂ ਕਰਦੇ ਬੂਹਾ ਪਹਿਲੋਂ।
ਨਹੀਂ ਖਿੱਚ ਲੈਣਾ ਬੂਹਾ, ਰੱਸਾ ਖਿੱਚ, ਰੱਸਾ ਖਿੱਚ ਕਰਿਓ।
ਐ ਨਾ।
ਆ ਆ ਬੱਲੇ ਪੁੱਤਰੋ, ਬੱਲੇ ਪੁੱਤਰੋ।
ਚੱਲ ਗਈ।
ਹੋਰ ਪੁੱਤ?
ਤੇ ਬੱਚੇ ਵੇਖ ਲਓ, ਐਂ ਪਾਸੇ ਕੱਢੇ ਉਦੋਂ ਮੰਤਰੀ ਸਾਹਿਬ।
ਕਿੱਥੋਂ ਹੋਣਾ ਅੱਗੇ, ਕਿੱਥੋਂ ਹੋਣਾ ਕੈਮਰਾ? ਇੱਧਰ ਲਾ।
ਆਹ ਤੁਹਾਨੂੰ ਬੂਹਾ ਖੋਲ ਕੇ ਦਾਣੇ ਜੀ ਤੇ
ਵਾਹ।
ਲਓ ਸਰਦਾਰ ਬਹਾਦਰ।
ਸਮਾਨ ਸਭ ਤੋਂ ਖਰਾਬ ਜੀ।
ਹਾਂ ਪੁੱਤ। ਤੇਰੇ ਪਾਪਾ ਨਾਲ ਅਸੀਂ ਆ ਦਰਿਆ ਦੇ ਵਿੱਚ ਸੇਵਾ ਕਰਦੇ ਪਏ ਆ। ਹੈਂ, ਤੇਰਾ ਪਾਪਾ ਵੀ ਨਾਲ ਆ।
ਟੱਕਰ ਨਾ ਵੱਜੇ ਸਹੀ ਸਹੀ। Duck duck duck.
ਹੂੰ।
ਚੱਲ ਗਈ।
ਕੋਠੇ ਚੜ ਜੀਏ।
ਵਾਹ ਯਾਰ।
ਇੱਥੇ ਚੜ ਕੇ ਵੀ।
ਆ ਚਲੋ, ਆ ਚੜ ਜਾਂਦੇ, 2 ਮਿੰਟ ਚੜ ਜਾਂਦੇ, ਚੜ ਜਾਂਦੇ।
ਫੜ ਕੇ ਰੱਖੋ, ਫੜ ਕੇ।
ਚਲੋ, ਵਾਰੀ ਵਾਰੀ, ਵਾਰੀ ਵਾਰੀ ਇੱਕ ਜਣਾ ਕਰ।
ਵਾਰੀ ਵਾਰੀ ਇੱਕ ਇੱਕ ਜਣਾ।
ਧਿਆਨ ਨਾਲ, ਧਿਆਨ ਨਾਲ, ਸੱਟ ਨਾ ਲਵਾ ਲਿਓ।
ਧਿਆਨ ਨਾਲ, ਧਿਆਨ ਨਾਲ, ਹੌਲੀ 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 ਹੌਲੀ। ਰੱਖ ਪੁੱਤ।
ਸਾਰਾ ਨਹੀਂ ਨਹੀਂ, ਹੁਣ ਤਾਂ ਨਹੀਂ ਕੁਛ, ਹਜੇ ਨਹੀਂ ਕੁਛ, ਟਾਈਮ ਲੱਗਣਾ ਜੀ।
ਮਾਰਨਾ ਵਾਲਾ ਪੌੜੀ ਨਾ।
ਭਾਜੀ, ਅੱਧਾ ਫੜੋ ਭੈਣ ਜੀ।
ਮਾਰਨਾ ਵਾਲਾ।
ਤੁਸੀਂ ਫੜੋ।
ਤੂੰ ਨਾ ਬਸ ਕਿਸੇ ਦਾ ਕੁਝ ਕਰ।
ਤੁਹਾਡੇ ਭਾਰ ਕਰਕੇ ਕਹੀ ਜਾਂਦੇ ਆ। ਹਾਂ, ਸਹੀ ਗੱਲ ਆ।
ਆਜੋ ਆਜੋ, ਤੁਹਾਡਾ ਤੇ ਘਰ ਵੇਖਣਾ ਹੈ, ਆਜੋ ਆਜੋ।
ਉਹ ਸਾਰਾ ਥੱਪੜ ਪਾਣੀ ਫੜ ਕੇ ਥੋੜਾ ਵਿੱਚੋਂ ਕੱਢ
ਹਾਂ, ਹੁਣ ਰੱਬ ਦੇ ਵੱਸ, ਆਪਣੇ ਵੱਸ ਕੁਝ ਨਹੀਂਗਾ।
ਸ਼ੁਕਰ ਆ ਰੱਬ ਦੀ ਘੜੀ ਨੂੰ ਵੀ ਇਹ ਤੁਹਾਨੂੰ ਦਰਸ਼ਨ ਦਿੱਤੇ ਆ।
ਨਹੀਂ ਥਾ।
ਸ਼ੁਕਰ ਆ।
ਬੜਾ ਪਾਣੀ ਅੱਜ ਦੇ।
ਸਾਰਾ ਲਿਫ ਗਿਆ ਜੀ, ਇਹ ਭਾਵੇਂ ਹੁਣ ਇੱਥੇ ਵਜਨ ਯੋਗ ਨਹੀਂ।
ਹੂੰ, ਆਹੋ, ਜੋ ਕੰਧਾਂ ਹੀ ਬਹਿ ਗਈਆਂ, ਕੰਧਾਂ ਪਤਾ ਲੱਗਦਾ ਵਾ ਟੇਢਾ ਹੋਇਆ ਕੋਠਾ।
ਇਧਰੋਂ ਉੱਚਾ ਜੋ ਉਧਰੋਂ ਟੇਢਾ।
ਆ ਉਧਰਲੀ ਸਾਈਡ ਬਹਿ ਗਈ ਆ, ਜਿੱਧਰੋਂ ਪਾਣੀ ਪਹਿਲਾਂ ਜ਼ੋਰ ਪਿਆ, ਹੁਣ ਉਧਰੋਂ ਜਿੰਨਾ ਪਾਣੀ ਤੇਜ਼ ਆਉਣ ਡਿਆ। ਹੂੰ। ਹੂੰ।
ਆਹ ਵੀ ਸਾਰੀਆਂ ਕੰਧਾਂ ਪਾੜ ਗਈਆਂ। ਆਹ ਵੀ ਨੁੱਕਰ ਵੇਖੋ ਸਾਰੀ ਪਾੜ। ਇੱਧਰ ਹੀ ਵੇਖੋ ਪਾੜ।
ਹੂੰ ਹੂੰ ਨਹੀਂ ਪਤਾ ਲੱਗਦਾ ਬਾਬਾ ਜੀ।
ਇੱਧਰ ਹੀ ਵੇਖੋ ਜੀ, ਆਹ ਵੀ ਲੈਂਟਰ ਢੋਂ ਗਿਆ ਥੱਲੇ।
ਕੰਧਾਂ ਪਾੜ ਕੇ।
ਹੂੰ, ਨਹੀਂ, ਨੁਕਸਾਨ ਤੇ ਹੋਇਆ ਬਾਬਾ ਜੀ। ਕੋਈ ਨਹੀਂ, ਤੁਹਾਡਾ ਕਰਾਵਾਂਗੇ ਬਾਬਾ ਜੀ, ਫਿਕਰ ਨਾ ਕਰੋ, ਕੋਈ ਗੱਲ ਨਹੀਂ, ਇਹ ਗੱਲ ਨਹੀਂ। ਇੱਕ ਤੇ ਤੁਹਾਨੂੰ ਸਭ ਤੋਂ ਪਹਿਲਾ ਕੰਮ ਆਪਾਂ ਥਾਂ ਉੱਥੇ ਦਵਾਂਗੇ ਜਿਹੜਾ ਘਰ ਤੇ ਸੁਰੱਖਿਅਤ ਹੋਵੇ, ਬੰਦਾ ਛੱਤ ਥੱਲੇ ਤੇ ਬੈਠਾ ਰਵੇ।
ਬਹੁਤ ਮਿਹਰਬਾਨੀ।
ਹੁਣ ਆਪਾਂ ਉਹ ਤਰਪੈ
ਮੰਤਰੀ ਸਾਹਿਬ, ਵੇਟ ਕਰਿਓ ਇੱਥੇ, ਇੱਕ ਮਿੰਟ ਵੇਟ ਕਰਿਓ ਜੀ। ਇਹ ਇੱਧਰ ਜੀ ਮੰਤਰੀ ਸਾਹਿਬ, ਇਹ ਕਿਹੜਾ ਪਿੰਡ ਵਾ ਤੇ ਜਿੱਥੇ ਤੁਸੀਂ ਘਰ ਬੇੜੀ ਰਾਹੀਂ ਪਹੁੰਚੇ ਜੋ, ਕੋਠੇ ਤੇ ਚੜੇ ਜੋ, ਕੀ ਹਾਲਾਤ ਨੇ ਕਿਸਾਨਾਂ ਦੇ?
ਵੇਖੋ, ਇਹ ਜਿਹੜੀਆਂ ਬੈਕਾਂ ਨਾ, ਇਹ ਕੋਟ ਬੁੱਢੇ ਪਿੰਡ ਦੀ ਹੱਦ ਆ, ਕੋਟ ਬੁੱਢੇ ਪਿੰਡ ਦੀ ਜ਼ਮੀਨ ਆ ਤੇ ਮੇਰੇ ਭਰਾ ਭਾਊ ਛਿੰਦਾ ਹੋਣੀ ਆ ਸਾਰੇ ਹੀ।
ਸਲਵਿੰਦਰ ਸਿੰਘ ਦੇ
ਸਲਵਿੰਦਰ ਸੋਂ, ਪੱਕਾ ਨਾਂ ਇਹਨਾਂ ਦਾ ਸਲਵਿੰਦਰ, ਅਸੀਂ ਤੇ ਪਿਆਰ ਨਾਲ ਛਿੰਦਾ ਹੋਂ ਬਜ਼ੁਰਗਾਂ ਨੂੰ ਕਹਿੰਦੇ ਆ। ਤੇ ਇਹ ਸਾਨੂੰ ਲੈ ਕੇ ਆਏ ਆ ਇੱਥੇ ਵੀ ਮੇਰਾ ਇੱਕ ਨਾ ਘਰ ਜ਼ਰੂਰ ਵੇਖ ਕੇ ਆਓ। ਵੇਖੋ, ਜਿਹਦਾ ਘਰ ਬਾਹਰ ਛੁੱਟ ਜੇ ਤੇ ਜੇ ਅਸੀਂ ਨਾ ਆਉਂਦੇ ਤੇ ਇਹਨਾਂ ਦੇ ਮਨ 'ਚ ਹੋਣਾ ਸੀ ਵੀ ਯਾਰ ਇੱਥੇ ਆਇਆ ਸੀ ਲਾਲਜੀਤ ਭੁੱਲਰ ਤੇ ਮੇਰੇ ਨਾਲ ਮੇਰੇ ਘਰੇ ਨਹੀਂ ਗਿਆ, ਮੈਂ ਆਂਦਾ ਰਿਹਾ। ਚਲੋ ਇਹਨਾਂ ਦੇ ਜੋ ਤਰਾਸਦੀ ਉਹ ਤੇ ਕੁਦਰਤ ਦੇ ਵੱਸ ਆ, ਪਰ ਜਦੋਂ ਕੋਈ ਦੁੱਖ ਦਾ ਵੇਲਾ ਹੋਵੇ ਨਾ ਤੇ ਜੇ ਆਪਾਂ ਭੈਣ ਭਰਾ ਦੇ ਆ ਕੇ ਲਾਗੇ ਹੀ ਬਹਿ ਜਾਈਏ, ਇੰਨੇ ਨਾਲ ਹੀ ਅਗਲੇ ਦਾ ਹੌਸਲਾ ਹੋ ਜਾਂਦਾ, ਦਿਲ ਵੱਧ ਜਾਂਦਾ। ਹੁਣ ਜੇ ਇਹਨਾਂ ਦੇ ਘਰੇ ਆਏ ਆ ਤੇ ਵੇਖਿਆ ਵਾ ਵਾਕਈ ਕੰਧਾਂ ਪਾਟੀਆਂ, ਇਹਨੂੰ ਵੀ ਰਿਪੇਅਰ ਕਰਾਵਾਂਗੇ। ਬਾਕੀ ਮੈਂ ਇਹਨਾਂ ਨਾਲ ਜਿੰਨੇ ਵੀ ਪਰਿਵਾਰ ਦਰਿਆ ਦੇ ਵਿੱਚ ਰਹਿੰਦੇ ਆ, ਇਹਨਾਂ ਪਰਿਵਾਰਾਂ ਦੀ ਜਿਹੜੇ ਜਿਹੜੇ ਪਿੰਡ ਦੀ ਪੰਚਾਇਤੀ ਜ਼ਮੀਨ ਹੈਗੀ, ਇਹਨਾਂ ਸਾਰੇ ਪਰਿਵਾਰਾਂ ਨੂੰ ਆਪਾਂ 5-5 ਮਰਲੇ ਥਾਂ ਪੰਚਾਇਤੀ ਜ਼ਮੀਨ ਚੋਂ ਬੰਨੋਂ ਦੂਜੇ ਬੰਨੇ ਉੱਚੇ ਥਾਂ ਤੇ ਦਵਾਂਗੇ, ਤਾਂ ਜੋ ਆ ਹੁਣ ਇਹਨਾਂ ਨੂੰ ਘਰ ਤਾਂ ਨਾ ਛੱਡਣਾ ਪੈਂਦਾ ਜੇ ਇਹਨਾਂ ਦਾ ਘਰ ਉੱਥੇ ਬਣਿਆ ਹੁੰਦਾ। ਵਿਚਾਰੇ ਇਹਨਾਂ ਦੀ ਤੇ ਤਰਾਸਦੀ ਆ ਵੀ ਫਸਲ ਇਹਨਾਂ ਦੀ ਬਰਬਾਦ ਹੋ ਜਾਂਦੀ ਆ। ਮੁੜ ਕੇ ਜਦੋਂ ਪੈਲੀਆਂ ਪੱਧਰ ਕਰਨੀਆਂ ਹੁੰਦੀਆਂ, ਜਿਹੜੀ ਕੋਈ ਫਸਲ ਇੱਕ ਅੱਧੀ ਇਹਨਾਂ ਦੀ ਵਿਕਦੀ, ਉਹ ਪੈਲੀ ਪੱਧਰ ਕਰਨ ਤੇ ਲੱਗ ਜਾਂਦੀ ਆ। ਵੀ ਇਹ ਤੇ ਰੋਟੀ ਖਾਣ ਤੋਂ, ਕਮਾਉਣ ਤੋਂ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਕਿਵੇਂ ਇਹਨਾਂ ਦਾ ਕੰਮ ਚੱਲਦਾ, ਕਿਵੇਂ ਘਰ ਚੱਲਦਾ। ਬੜੀ ਵੱਡੀ ਇਹਨਾਂ ਵਾਸਤੇ ਇਹ ਜਿਹੜੀ ਹੁੰਦੀ ਆ ਨਾ ਤਰਾਸਦੀ ਜਿਹੜੀ ਆ, ਇਹਨਾਂ ਦਾ ਪਰਿਵਾਰ, ਇਹਨਾਂ ਦਾ ਘਰ, ਇਹਨਾਂ ਦੇ ਬੱਚੇ, ਸਾਰਿਆਂ ਦੇ ਤੇ ਇਹੋ ਹੀ ਚੀਜ਼ ਵਾਰ-ਵਾਰ, ਵਾਰ-ਵਾਰ ਦਿਲ ਨੂੰ ਝੰਜੋੜਦੀ ਆ ਵੀ ਯਾਰ ਪਤਾ ਨਹੀਂ ਕਿਹੜੇ ਵੇਲੇ ਕਦੋਂ ਪਾਣੀ ਆ ਜਾਣਾ, ਪਤਾ ਨਹੀਂ ਕਿਹੜੇ ਵੇਲੇ ਕਦੋਂ ਹੜ੍ਹ ਆ ਗਏ ਤੇ ਸਾਡੀ ਫਸਲ ਡੁੱਬ ਜਾਣੀ ਆ। ਆਹ ਹੁਣ ਜਿਹੜਾ ਘਰ ਹੀ ਸੁਰੱਖਿਅਤ ਹੁੰਦਾ, ਚਿੜੀਆਂ ਕਾਂ ਨਹੀਂ ਆਪਦੇ ਘਰ ਛੱਡਦੇ। ਤੇ ਆਹ ਪਾਣੀ ਆਇਆ, ਹੁਣ ਘਰ ਦੇ ਵਿੱਚ ਵੀ 5-5, 7-7 ਫੁੱਟ ਪਾਣੀ ਵੜਿਆ। ਜੇ ਇਹਨਾਂ ਮੈਨੂੰ ਉਮੀਦ ਆ ਜ਼ਮੀਨ ਨੂੰ ਕੋਈ 5-7, 10 ਫੁੱਟ ਉੱਚਾ ਬਣਾਇਆ ਹੋਣਾ।
ਉੱਚਾ ਬਣਾਇਆ ਜੀ।
ਹਾਂ, ਉੱਚਾ ਬਣਾਇਆ ਹੋਣਾ ਤੇ ਉਹਦੇ 'ਚ ਵੀ 5-5, 7-7 ਫੁੱਟ ਪਾਣੀ ਵੜਿਆ। ਤੇ ਬਾਹਰ ਜ਼ਮੀਨ 'ਚ ਤੇ ਮੈਨੂੰ ਲੱਗਦਾ ਵੀ 10-10, 11-11 ਫੁੱਟ ਪਾਣੀ ਚੱਲਣ ਡਿਆ। ਹਾਂਜੀ।
ਮੰਤਰੀ ਸਾਹਿਬ, ਬਾਬਾ ਜੀ, ਮੰਤਰੀ ਸਾਹਿਬ, ਜਿਹੜੇ ਘਰ 'ਚ ਤੁਸੀਂ ਬਾਕੀ ਆਪ ਆਪਾਂ ਹਰ ਕੋਈ ਤੁਰ ਕੇ ਆਉਂਦੇ ਆ, ਅੱਜ ਉਸ ਘਰ 'ਚ ਬੇੜੀ 'ਚ ਬੈਠ ਕੇ ਆਉਣਾ ਪੈ ਗਿਆ।
ਬੱਚੇ ਪੜ੍ਹਾਉਣ ਤੋਂ ਬੜੇ ਔਖੇ ਆ।
ਹਾਂ, ਬਿਲਕੁਲ ਜੀ, ਪਾਣੀ ਹੁਣ ਜਦੋਂ ਹੱਦੋਂ ਵੱਧ ਆ, 10-11 ਫੁੱਟ ਵੀ ਇਹ ਹਿਸਾਬ ਨਾਲ ਬੰਦੇ ਦੀ ਹਾਈਟ ਹੁੰਦੀ ਆ 5 ਫੁੱਟ, 6 ਫੁੱਟ, 6.5 ਫੁੱਟ, ਤੇ ਪਾਣੀ ਚੱਲਣ ਡਿਆ 10-10, 11-11 ਫੁੱਟ। ਤੇ ਇਹ ਤੇ ਬੜੀ ਤਰਾਸਦੀ ਆ ਵੱਡੀ, ਇਹਨਾਂ ਪਰਿਵਾਰਾਂ ਨੂੰ ਪਤਾ ਇਹਨਾਂ ਦੇ ਦਿਲ ਤੇ ਜੋ ਬੀਤਦੀ ਪਈ ਆ। ਬਾਕੀ ਦੁੱਖ ਸਾਨੂੰ ਵੀ ਆ, ਅਸੀਂ ਵੀ ਇਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਆ, ਪਰ ਜਿੱਡਾ ਵੱਡਾ ਦੁੱਖ ਇਹਨਾਂ ਵਾਸਤੇ ਆ ਜਿਨ੍ਹਾਂ ਦੇ ਯਾਰ ਘਰ ਪਰਿਵਾਰ ਹੁਣ ਉੱਥੇ ਰਾਹ ਦੇ ਉੱਤੇ ਤਰਪਾਲ ਪਾ ਕੇ ਬੈਠੇ ਆ, ਤਿੰਨ ਚਾਰ ਪਰਿਵਾਰ ਨੇ ਤੇ ਤਰਪਾਲ ਪਾ ਕੇ ਮੀਂਹ ਤੋਂ ਬਚ ਕੇ ਵਿਚਾਰੇ ਬੰਨ੍ਹ ਦੇ ਉੱਤੇ ਬੈਠੇ ਆ। ਤੇ ਬੜੀ ਬੁਰੀ ਹਾਲਤ ਹੈ ਇਹਨਾਂ ਦੀ ਵਿਚਾਰਿਆਂ ਦੀ। ਬਾਕੀ ਇਹਨਾਂ ਦੀ ਜੋ ਵੀ ਮਦਦ ਹੋ ਸਕਦੀ ਹੋਊਗੀ ਨਾ, ਸਰਕਾਰ ਵੱਲੋਂ ਇੱਕ ਇੱਕ ਰੁਪਈਆ ਇਹਨਾਂ ਭਰਾਵਾਂ ਨੂੰ ਦਵਾਵਾਂਗੇ, ਕਿਉਂਕਿ ਇਹਨਾਂ ਦਾ ਤੇ ਅੱਗੇ ਬੜਾ ਨੁਕਸਾਨ ਹੋ ਗਿਆ, ਜ਼ਮੀਨਾਂ ਰੁੜ੍ਹ ਗਈਆਂ, ਫਸਲਾਂ ਬਰਬਾਦ ਹੋ ਗਈਆਂ, ਘਰ ਵੀ ਪਾਟ ਗਏ ਆ। ਆ ਬਾਬਾ ਜੀ ਨੇ ਤੇ ਅਜੇ ਦੱਸਦੇ ਵੀ ਥੋੜ੍ਹਾ ਚਿਰ ਹੀ ਹੋਇਆ ਸੀ ਘਰ ਬਣਾਇਆ ਸੀ, ਤੇ ਉਹ ਇਹ ਪਤਾ ਥੋੜ੍ਹਾ ਹੁੰਦਾ ਵਾ ਵੀ ਕਦੋਂ ਪਾਣੀ ਆ ਜਾਣਾ। ਪਹਿਲਾਂ 23 ਚ ਪਾਣੀ ਆ ਗਿਆ, ਉਹ ਪਾਣੀ ਘਰ ਚੋਂ ਲੰਘਿਆ, ਹੁਣ ਆਹ 25 ਚ ਆ ਗਿਆ, ਆ 25 ਵਾਲਾ ਲੰਘਿਆ ਤੇ ਘਰ ਪਾਟ ਗਿਆ। ਅਜੇ ਆ ਤੁਸੀਂ ਵੇਖ ਸਕਦੇ ਜੇ ਲੈਂਟਰ ਪਿਆ ਵੀ ਇਹਨਾਂ ਦੀ ਘਰੇਲੂ ਹਾਲਤ ਮਾੜੀ ਹੋਣ ਕਰਕੇ ਉੱਤੇ ਟਾਇਲ ਨਹੀਂ ਲਾਈ ਗਈ, ਮਿੱਟੀ ਨਹੀਂ ਪਾਈ ਗਈ।
ਹਾਂਜੀ, ਹਾਂਜੀ।
ਵੀ ਮਿੱਟੀ ਤਾਂ ਹੀ ਪਾਉਂਦੇ ਜੇ ਟਾਇਲ ਲਾਉਣ ਨੂੰ ਪੈਸੇ ਹੁੰਦੇ। ਉਸੇ ਤਰ੍ਹਾਂ ਲੈਂਟਰ ਆ, ਲੈਂਟਰ ਦੇ ਉੱਤੇ ਆਪਾਂ ਖਲੋਤੇ ਆ ਤੇ ਉਹ ਪਾਣੀ ਆਈ ਜਾਂਦਾ, ਇਹਨਾਂ ਨੂੰ ਉਹ ਵੀ ਕੋਈ ਫਸਲ ਆਊਗੀ ਤੇ ਉੱਤੇ ਟਾਇਲ ਟੂਲ ਲਾਵਾਂਗੇ, ਫਸਲ ਆਉਣੀ ਕਿੱਥੋਂ? ਹਰ ਸਾਲ ਇੱਕ ਸਾਲ ਛੱਡ ਕੇ ਦੂਜੇ ਸਾਲ ਹੜ੍ਹ ਆ ਜਾਂਦੇ ਆ।
ਜੀ।
ਬਾਬਾ ਜੀ।
ਹਾਂਜੀ।
ਤੁਹਾਡਾ ਨਾਮ?
ਸਲਵਿੰਦਰ ਸਿੰਘ ਜੀ।
ਪਿੰਡ?
ਕੋਟ ਬੁੱਢਾ ਜੀ।
ਤੁਹਾਡੇ ਕੋਲ ਮੰਤਰੀ ਖੁਦ ਆਏ ਆ, ਮਿਲੇ ਆ, ਤੁਹਾਨੂੰ ਸਹਾਇਤਾ ਵੀ ਦੇ ਰਹੇ ਔਰ ਘਰ ਵੀ ਆਏ ਆ।
ਹਾਂਜੀ।
ਕੀ ਕਹਿਣਾ ਚਾਹੋਗੇ?
ਅਸੀਂ ਤੇ ਜੀ ਆਇਆਂ ਨੂੰ ਆਨੇ ਆ ਜੀ। ਸਾਡੇ ਮੰਤਰੀ ਸਾਹਿਬ ਪਹਿਲੀ ਵਾਰ ਸਾਡੇ ਘਰਾਂ 'ਚ ਆਏ ਆ। ਅੱਗੇ ਮੰਤਰੀ ਸਾਹਿਬ ਆਉਂਦੇ ਤੇ ਨਹੀਂ ਘਰਾਂ 'ਚ ਆਏ। ਅਸੀਂ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਇਹ ਤੇ ਹੁਣ ਹਾਲਤ ਸਾਡੀ ਵੇਖਣ ਡਏ ਆ, ਦਾਣੇ ਵੀ ਸਾਡੇ ਭਿੱਜ ਗਏ ਆ ਤੇ ਜੁੱਲੇ ਵੀ ਸਾਡੇ ਭਿੱਜ ਗਏ ਜੇ, ਤੇ ਜੋ ਕੋਈ ਬੈੱਡ ਬੁੱਡ, ਜੋ ਕੋਈ ਕੁੜੀਆਂ ਦਾ ਸਮਾਨ, ਸਭ ਕੁਝ ਗਰਕ ਹੋ ਗਿਆ ਜੀ ਅੰਦਰ। ਤੇ ਇਹ ਇਹਨਾਂ ਵੀ ਜੀ ਲੈ ਕੇ ਬਾਹਰ ਬੈਠੇ ਜੀ।
ਜੀ ਜੀ ਜੀ।
ਹਾਂ, ਬੁਰਾ ਹਾਲ ਜੀ।
ਮੰਤਰੀ ਸਾਹਿਬ ਆਏ, ਕਦੀ ਪਹਿਲੋਂ ਵੇਖਿਆ ਇਸ ਤਰ੍ਹਾਂ ਕੋਈ ਐਮਐਲਏ?
ਨਹੀਂ ਨਹੀਂ, ਅਸੀਂ ਤਾਂ ਨਹੀਂ ਵੇਖਿਆ ਜੀ। ਆ ਪਹਿਲੇ ਮੰਤਰੀ ਸਾਹਿਬ ਜੀ, ਇਹਨਾਂ ਦਾ ਅਸੀਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੀ ਗਾਂਹ ਵੀ ਸਹਾਇਤਾ ਕਰਨ। ਵੇਖ ਲਓ ਸਾਡਾ ਕੀ ਹਾਲ ਹੁੰਦਿਆ, ਬੱਚੇ ਸਾਡੇ ਘਰੋਂ ਬੇਘਰ ਹੋ ਗਏ ਆ।
ਕੋਈ ਰੋ ਨਾ।
ਕੋਈ ਨਹੀਂ, ਹੌਸਲਾ ਰੱਖੋ ਬਾਬਾ ਜੀ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਹਾਂ, ਕੋਈ ਗੱਲ ਨਹੀਂ।
ਅਸੀਂ ਨਾ ਬਹੁਤ ਜ਼ਿਆਦਾ ਦੁਖੀ ਹੋ ਗਏ, ਹੁਣ ਕਰੀਏ ਕੀ?
ਅਸੀਂ ਤੁਹਾਡੇ ਨਾਲ ਹਾਂ। ਨਹੀਂ ਨਹੀਂ, ਉਹ ਤਾਂ ਪਤਾ ਮੈਨੂੰ, ਸਹਿਮਤ ਆ ਮੈਂ ਤੁਹਾਡੀ ਗੱਲ ਨਾਲ ਜੀ, ਸਹਿਮਤ।
ਤੇ ਚਲੋ ਜੋ ਮਾਲਕ ਦਾ ਹੁਕਮ ਆ, ਉਹ ਮੰਨ ਕੇ।
ਬੱਚੇ ਵੇਖਿਆ ਤੁਹਾਡਾ ਪੋਤਰਾ ਮੇਰਾ, ਸਾਡੇ ਕੋਲ ਬਹਿੰਦਾ ਨਹੀਂ ਗਾ।
ਹਾਂ। ਹੂੰ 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 ਹੂੰ।
ਉਹ ਭੱਜ ਕੇ ਫੇਰ ਇੱਥੇ ਆ ਜਾਂਦਾ।
ਹੂੰ, ਹੁਣ ਕਿੱਥੇ ਆ?
ਉੱਥੇ ਹੀ ਆ, ਉਹ ਨਾਲ ਤੁਹਾਡੇ ਜੱਫੀ।
ਅੱਛਾ, ਉਹ ਠੀਕ ਹੈ, ਠੀਕ ਹੈ, ਠੀਕ ਹੈ, ਹਾਂ ਹਾਂ ਹਾਂ।
ਉੱਥੇ ਹੀ ਆ।
ਚਲੋ ਆ ਜਾਓ, ਆ ਜਾਓ, ਆ ਜਾਓ।
ਮੈਂ ਮੁੰਡਾ ਤਾਂ ਉਹਨੇ ਲੈ ਕੇ ਆਇਆ, ਧਿਆਨ ਨਾਲ।
ਹੂੰ, ਹਾਂਜੀ।
ਆਹ ਨੌਜਵਾਨ।